ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜੀ ਆਪਾਂ ਗੁਣਾਂ ਨਾਲ ਭਰਪੂਰ ਸਾਗ ਤਿਆਰ ਕਰਾਂਗੇ ਆਪਾਂ ਮਿੱਟੀ ਦੀ ਤੌੜੀ ਵਿੱਚ, ਤੇ ਝਟਪਟ ਹੀ ਤਿਆਰ ਹੋ ਜਾਏਗਾ ਬਹੁਤ ਹੀ ਸੌਖੇ ਤਰੀਕੇ ਨਾਲ। ਆਪਾਂ ਇਹਦੇ ਵਿੱਚ ਸੁਹਾਂਜਣਾ ਦੀ ਵਰਤੋਂ ਕਰਾਂਗੇ, ਚਲਾਈ ਦੀ। ਤੇ ਸਾਗ ਜੀ ਤੁਸੀਂ ਬੜੀ ਆਸਾਨੀ ਨਾਲ, ਜਿਹਨੇ ਨਹੀਂ ਕਦੀ ਬਣਾਇਆ ਉਹ ਵੀ ਬਣਾ ਸਕਦਾ ਹੈ, ਤੇ ਬਹੁਤ ਹੀ ਗੁਣਾਂ ਨਾਲ ਭਰਪੂਰ ਹੋਏਗਾ ਗਰਮੀਆਂ ਦਾ ਇਹ ਸਾਗ। ਇਹਦੇ ਲਈ ਆਪਾਂ ਜੀ ਵੇਲ ਘਰ 'ਚ ਹੀ ਲੱਗੀ, ਇਹਦੇ ਪੱਤੇ ਤੋੜ ਲਵਾਂਗੇ। ਗਰਮੀਆਂ ਜਿਹੜੀਆਂ ਵੇਲਾਂ ਹੁੰਦੀਆਂ ਹਰੀਆਂ, ਇਹਨਾਂ ਨੂੰ ਬਹੁਤ ਜ਼ਿਆਦਾ ਤੱਤ ਹੁੰਦੇ ਇਹਨਾਂ ਵਿੱਚ, ਕੈਲਸ਼ੀਅਮ, ਆਇਰਨ। ਇਹ ਆਪਾਂ ਚਲਾਈ ਦੇ ਕਰੂੰਬਲਾਂ ਲੈ ਲਾਂਗੇ, ਇਹਦੇ 'ਚ ਵੀ ਬਹੁਤ ਗੁਣ ਹੁੰਦੇ ਆ। ਇਹ ਆਪਾਂ ਸੁਹਾਂਜਣਾ ਲਵਾਂਗੇ। ਸੁਹਾਂਜਣਾ 'ਚ ਦੁੱਧ ਨਾਲੋਂ ਜ਼ਿਆਦਾ ਕੈਲਸ਼ੀਅਮ, ਸ਼ੂਗਰ ਨੂੰ ਘੱਟ ਕਰਨ, ਗਿੱਟੇ ਗੋਡੇ ਦੁਖਦੇ ਹੋਣ, ਬਹੁਤ ਜ਼ਿਆਦਾ ਗੁਣ ਹੁੰਦੇ ਹਨ ਜੀ ਸੁਹਾਂਜਣਾ ਵਿੱਚ, ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਏਟਸਿਟ ਏਟਸਿਟ ਜਿਹੜੀ ਜੋੜਾਂ ਦੀ ਦਰਦ ਤੋਂ ਬਹੁਤ ਵਧੀਆ ਹੁੰਦੀ, ਪਰ ਆਪਾਂ ਇਹਦੇ ਵਿੱਚ ਬਹੁਤ ਘੱਟ ਵਰਤੋਂ ਕਰਾਂਗੇ, ਸਿਰਫ ਇੱਕ ਮੁੱਠੀ, ਕਿਉਂਕਿ ਆਪਾਂ ਪਹਿਲੀ ਵਾਰ ਵਰਤੋਂ ਕਰ ਰਹੇ ਹਾਂ। ਤੇ ਇੱਧਰ ਆਪਾਂ ਚਲਾਈ ਬਾਜ਼ਾਰੋਂ ਲਿਆਂਦੀ ਸੀ, ਪਾਲਕ, ਇਹ ਸਾਰੀਆਂ ਚੀਜ਼ਾਂ ਸਾਫ਼ ਹੈ। ਚਲਾਈ ਤੇ ਇਹ ਸੁਹਾਂਜਣਾ ਵੀ ਆਪਾਂ ਧੋ ਲਿਆ, ਥੱਲੇ ਪਾਲਕ ਆ, ਚਲਾਈ ਤੇ ਵੇਲ ਆ। ਚਲਾਈ ਤੇ ਵੇਲ ਆਪਾਂ ਪਹਿਲਾਂ ਕੱਟ ਲਾਂਗੇ ਤੇ ਦੂਜੀਆਂ ਚੀਜ਼ਾਂ ਆਪਾਂ ਬਾਅਦ ਵਿੱਚ ਪਾਵਾਂਗੇ। ਇਸ ਚਲਾਈ ਵਿੱਚ ਜੀ ਬਹੁਤ ਜ਼ਿਆਦਾ ਗੁਣ ਹੁੰਦੇ ਹਨ, ਗਰਮੀਆਂ ਵਿੱਚ ਖਾਣੀ ਲਾਹੇਵੰਦ ਹੁੰਦੀ ਹੈ, ਖੂਨ ਬਣਦਾ, ਆਇਰਨ ਹੁੰਦੀ ਹੈ, ਕੈਲਸ਼ੀਅਮ ਹੁੰਦੀ ਹੈ, ਹੋਰ ਵੀ ਬਹੁਤ ਜ਼ਿਆਦਾ ਤੱਤ ਪਾਏ ਜਾਂਦੇ। ਇਹਨੂੰ ਆਪਾਂ ਮਿੱਟੀ ਦੀ ਤੌੜੀ ਵਿੱਚ ਪਾ ਲਾਂਗੇ। ਤੇ ਜੀ ਸਾਗ ਆਪਣਾ ਬਹੁਤ ਸੌਖੇ ਤਰੀਕੇ ਨਾਲ, ਇਹੋ ਜਿਹਾ ਕਦੀ ਵੀ ਨਹੀਂ ਤੁਸੀਂ ਸਾਗ ਖਾਧਾ ਹੋਣਾ। ਤੇ ਆਪਾਂ ਜੀ ਘੱਟ ਗੈਸ ਤੇ ਧਰ ਦਿੱਤਾ ਤੇ ਇਹਦੇ ਉੱਤੇ ਆਪਾਂ ਡੇਢ ਕੱਪ ਪਾਣੀ ਪਾਵਾਂਗੇ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਵੀ ਕਰ ਸਕਦੇ ਹੋ। ਕੁੱਕਰ ਵਿੱਚ ਸਾਗ ਕਦੇ ਵੀ ਨਾ ਬਣਾਇਆ ਕਰੋ। ਇਹ ਜੀ ਆਪਾਂ ਸੁਹਾਂਜਣਾ ਦੇ ਜਿਹੜੇ ਪੱਤੇ ਆ ਇਹ ਅਲੱਗ ਕਰ ਰਹੇ ਆ, ਤੇ ਇਹਨਾਂ ਨੂੰ ਹੁਣ ਆਪਾਂ ਪਾਵਾਂਗੇ। ਜਦੋਂ ਹੀ ਸੁਹਾਂਜਣਾ ਪਾਉਣਾ ਹੈ ਪੱਤੇ, ਤੇ ਉਦੋਂ ਆਪਾਂ ਇਹਦੇ ਤੇ ਢੱਕਣ ਨਹੀਂ ਦੇਣਾ, ਕਿਉਂਕਿ ਇਹਦੀ ਜਿਹੜੀ ਕੜਵਾਹਟ ਆ ਉਹ ਬਾਹਰ ਨਿਕਲ ਜੇਗੀ ਭਾਫ ਦੁਬਾਰਾ। ਇਸ ਚੀਜ਼ ਦਾ ਖਿਆਲ ਰੱਖਣਾ। ਇਹਨੂੰ ਹਿਲਾ ਕੇ ਪੰਦਰਾਂ ਵੀਹ ਮਿੰਟ ਪਕਾਉਣਾ ਹੈ ਆਪਾਂ ਢੱਕਣ ਖੋਲ੍ਹ ਕੇ, ਤੇ ਉਸ ਤੋਂ ਬਾਅਦ ਆਪਾਂ ਪਾਲਕ ਪਾ ਦੇਵਾਂਗੇ ਇਸ ਵਿੱਚ। ਪਾਲਕ ਜੀ ਥੋੜ੍ਹਾ ਜਿਹਾ ਪਾਣੀ ਵੀ ਛੱਡੇਗੀ। ਤੇ ਆਪਾਂ ਸਾਗ ਸਾਰਾ ਹੀ ਮੋਟਾ ਮੋਟਾ ਕੱਟਿਆ ਹੈ, ਬਹੁਤ ਬਰੀਕ ਨਹੀਂ ਕੱਟਿਆ, ਕਿਉਂਕਿ ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਆਪਾਂ ਰਾਤ ਸਾਰੀ ਤਿਆਰੀ ਕਰਕੇ ਰੱਖ ਲਈ ਸੀ। ਸਾਗ ਨੂੰ ਆਪਾਂ ਧਰ ਲਿਆ ਹੈ ਤੇ ਇੱਧਰ ਆਪਾਂ ਲਸਣ, ਪਿਆਜ਼, ਹਰੀਆਂ ਮਿਰਚਾਂ ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਵੀ ਪਾਉਣਾ ਹੈ ਇਹ ਸਾਗ ਵਿੱਚ, ਮੈਂ ਜ਼ਰੂਰ ਪਾਉਣੀ ਹੈ ਜੀ, ਮੈਨੂੰ ਬਹੁਤ ਵਧੀਆ ਲੱਗਦਾ। ਨਮਕ ਆਪਣੇ ਹਿਸਾਬ ਨਾਲ ਪਾ ਲੈਣਾ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਤੇ ਹੁਣ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਹਲਦੀ ਵੀ ਪਾਵਾਂਗੇ। ਹਲਦੀ ਬਹੁਤ ਗੁਣ ਹੁੰਦੇ ਹਨ, ਮੈਂ ਸਾਗ ਵਿੱਚ ਜ਼ਰੂਰ ਵਰਤੋਂ ਕਰਦੀ ਹਾਂ ਹਲਦੀ ਦੀ। ਤੇ ਉਧਰ ਆਪਾਂ ਹੁਣ ਦੇਸੀ ਘਿਓ ਪਾ ਕੇ ਪਿਆਜ਼ ਪਾ ਦਾਂਗੇ। ਇਹ ਜੀ ਰਾਤ ਆਪਾਂ ਤਿਆਰ ਕਰਕੇ ਰੱਖ ਲਿਆ ਸੀ ਸਾਗ, ਹੁਣ ਸਵੇਰ ਇਹਨੂੰ ਠੰਡਾ ਹੋ ਗਿਆ, ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ ਆਪਾਂ। ਆਪਾਂ ਇਹਨੂੰ ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ, ਮੋਟਾ ਮੋਟਾ ਹੀ ਪਲਸ ਮੋਡ ਤੇ ਗ੍ਰਾਈਂਡ ਕਰਨਾ ਹੈ ਤੇ ਬਹੁਤ ਜਲਦੀ ਗ੍ਰਾਈਂਡ ਹੋ ਜਾਵੇਗਾ।
ਤੇ ਇਹ ਸਾਗ ਦੇ ਜੀ ਇੰਨੇ ਫਾਇਦੇ ਆ ਤਾਂ ਇੰਨਾ ਸਵਾਦਿਸ਼ਟ ਬਣਦਾ ਹੈ, ਤੁਹਾਡੇ ਮੂੰਹ ਤੋਂ ਨਹੀਂ ਲਹਿਣਾ, ਬਾਰ-ਬਾਰ ਦਿਲ ਕਰੇਗਾ ਬਣਾਉਣ ਨੂੰ। ਤੇ ਇਹਨੂੰ ਜੀ ਆਪਾਂ ਇਸ ਤਰ੍ਹਾਂ ਮੋਟਾ-ਮੋਟਾ ਗ੍ਰਾਈਂਡ ਕਰ ਲਿਆ। ਲਸਣ ਆਪਾਂ ਕੁੱਟ ਲਾਂਗੇ। ਕੁੱਟੇ ਹੋਏ ਲਸਣ ਦਾ ਟੇਸਟ ਬਹੁਤ ਵਧੀਆ ਆਉਂਦਾ। ਆਪਾਂ ਸਾਗ ਵਿੱਚ ਵੀ ਲਸਣ ਪਾਇਆ ਹੈ ਤੇ ਇਹਦੇ ਵਿੱਚ ਵੀ ਤੜਕਾ ਵੀ ਆਪਾਂ ਲਸਣ ਪਾ ਕੇ, ਇੱਧਰ ਪਿਆਜ਼ ਆਪਣੇ ਥੋੜ੍ਹੇ ਜਿਹੇ ਭੁੱਜ ਗਏ ਤੇ ਆਪਾਂ ਇਹਦੇ ਵਿੱਚ ਲਸਣ ਪਾ ਕੇ ਭੁੰਨਾਂਗੇ। ਹਰੀ ਮਿਰਚ ਪਾਵਾਂਗੇ, ਤੁਸੀਂ ਆਪਣੇ ਹਿਸਾਬ ਨਾਲ ਮਿਰਚ ਵੱਧ ਘੱਟ ਕਰ ਸਕਦੇ ਹੋ ਤੇ ਆਪਾਂ ਬਹੁਤ ਘੱਟ ਮਿਰਚ ਦੀ ਵਰਤੋਂ ਕੀਤੀ, ਤੁਸੀਂ ਚਾਹੋ ਤਾਂ ਲਾਲ ਮਿਰਚ ਦੀ ਵੀ ਵਰਤੋਂ ਕਰ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਟਮਾਟਰ ਵੀ ਤੁਸੀਂ ਜਿੰਨਾ ਖਾਂਦੇ ਹੋ ਉਨਾ ਪਾ ਸਕਦੇ ਹੋ। ਮੈਂ ਜੀ ਤਿੰਨ ਟਮਾਟਰਾਂ ਦੀ ਉਪਯੋਗ ਕੀਤਾ ਕਿਉਂਕਿ ਮੈਨੂੰ ਟਮਾਟਰ ਬਹੁਤ ਵਧੀਆ ਤੜਕੇ ਵਿੱਚ ਲੱਗਦੇ ਆ ਤੇ ਬਹੁਤ ਹੀ ਸਵਾਦਿਸ਼ਟ ਸਾਗ ਬਣਦਾ ਹੈ ਜੇਕਰ ਤੁਸੀਂ ਇਸ ਤਰ੍ਹਾਂ ਮੇਰੇ ਤਰੀਕੇ ਨਾਲ ਬਣਾਓਗੇ। ਤੇ ਵੈਸੇ ਤਾਂ ਜੀ ਬਹੁਤ ਹੀ, ਤੇ ਨਮਕ ਆਪਾਂ ਬਹੁਤ ਘੱਟ ਪਾਇਆ ਹੈ ਕਿਉਂਕਿ ਨਮਕ ਉਧਰ ਆਪਾਂ ਪਾਇਆ ਸੀ, ਉਧਰ ਟੇਸਟ ਜਦੋਂ ਗ੍ਰਾਈਂਡ ਕਰ ਲਿਆ, ਮੈਂ ਟੇਸਟ ਕਰਕੇ ਦੇਖ ਲਿਆ ਸੀ ਕਿੰਨਾ ਕਿ ਨਮਕ ਘੱਟ ਹੈ, ਉਸ ਹਿਸਾਬ ਨਾਲ ਆਪਾਂ ਇੱਧਰ ਪਾਇਆ, ਇਸ ਚੀਜ਼ ਦਾ ਖਿਆਲ ਰੱਖਣਾ। ਤੇ ਹੁਣ ਆਪਾਂ ਇਹਦੇ ਵਿੱਚ ਬੇਸਣ ਪਾਵਾਂਗੇ, ਮੋਟਾ ਬੇਸਣ। ਆਪਣੇ ਕੋਲ ਮੱਕੀ ਦਾ ਆਟਾ ਨਹੀਂ ਸੀ, ਆਪਾਂ ਬੇਸਣ ਦੀ ਵਰਤੋਂ ਕੀਤੀ ਹੈ। ਦੋ ਚਮਚ ਬਾਈਂਡਿੰਗ ਲਈ ਵੀ ਵਧੀਆ ਹੁੰਦਾ। ਤੇ ਪਾਉਣਾ ਜੇ ਤੁਸੀਂ ਪਾ ਲਓ, ਵੈਸੇ ਤਾਂ ਨਹੀਂ ਲੱਗਦਾ, ਤੁਸੀਂ ਕਈ ਨਹੀਂ ਵੀ ਪਾਉਂਦੇ, ਪਰ ਆਪਾਂ ਮੱਕੀ ਦੇ ਆਟੇ ਦੀ ਥਾਂ ਬੇਸਣ ਦਾ ਉਪਯੋਗ ਕਰ ਲਿਆ। ਤੇ ਹੁਣ ਆਪਾਂ ਗ੍ਰਾਈਂਡ ਕੀਤਾ ਹੋਇਆ ਸਾਗ ਇਹਦੇ ਵਿੱਚ ਪਾਵਾਂਗੇ। ਸਾਗ ਦੇਖਣ ਤੋਂ ਹੀ ਜੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਬਹੁਤ ਵਧੀਆ ਬਣਿਆ, ਹਰਿਆ ਹਰਿਆ ਬਿਲਕੁਲ ਬਹੁਤ ਹੀ ਗੁਣਾਂ ਨਾਲ ਭਰਪੂਰ ਸਾਗ ਹੈ ਜੀ। ਗਰਮੀਆਂ ਵਿੱਚ ਇਹਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ, ਬੱਚੇ ਵੀ ਇਹਨੂੰ ਬੜੀ ਆਸਾਨੀ ਨਾਲ ਖਾ ਲੈਣਗੇ ਤੇ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਕਿ ਤੁਸੀਂ ਇਹਦੇ ਵਿੱਚ ਸੁਹਾਂਜਣਾ ਦੀ ਵੀ ਵਰਤੋਂ ਕੀਤੀ ਹੈ। ਆਪਾਂ ਜੀ ਸਾਗ ਵਿੱਚ ਸੁਹਾਂਜਣਾ ਦੀ ਹਮੇਸ਼ਾ ਹੀ ਵਰਤੋਂ ਕਰੀਦੀ ਹੈ ਤੇ ਸੁਹਾਂਜਣਾ ਦੀ ਕਿਸੇ ਵੀ ਤਰ੍ਹਾਂ ਤੁਸੀਂ ਵਰਤੋਂ ਕਰਿਆ ਕਰੋ, ਆਪਣੇ ਬੱਚਿਆਂ ਨੂੰ ਦਿਆ ਕਰੋ, ਆਪਣੇ ਘਰਦਿਆਂ ਨੂੰ ਦਿਆ ਕਰੋ, ਕਿਉਂਕਿ ਇਹਦੇ ਬਹੁਤ ਜ਼ਿਆਦਾ ਮੈਡੀਸਨ ਵਿੱਚ ਸੁਹਾਂਜਣਾ ਪੈਂਦਾ। ਤੁਸੀਂ ਕਿਸੇ ਵੀ ਵੈਦ ਕੋਲੋਂ ਦਵਾਈ ਲੈਂਦੇ ਤੇ ਉਸ ਵਿੱਚ ਜ਼ਿਆਦਾਤਰ ਸੁਹਾਂਜਣਾ ਦੀ ਵਰਤੋਂ ਹੁੰਦੀ ਹੈ ਕਾੜ੍ਹਿਆਂ ਵਿੱਚ, ਤੇ ਇਸ ਤਰ੍ਹਾਂ ਤੁਸੀਂ ਘਰ ਵਿੱਚ ਹੀ ਇਹਦੀ ਵਰਤੋਂ ਕਰ ਸਕਦੇ ਹੋ। ਆਪਾਂ ਸਾਗ ਬਣਾ ਕੇ ਵੀ ਸੁਹਾਂਜਣਾ ਦਾ ਖਾ ਸਕਦੇ ਹਾਂ, ਬਿਲਕੁਲ ਨਹੀਂ ਪਤਾ ਲੱਗੇਗਾ। ਉਧਰ ਤੌੜੀ ਵਿੱਚ ਹੀ ਮੈਂ ਪਾਣੀ ਗਰਮ ਕਰ ਲਿਆ ਸੀ ਜਿਹਦੇ ਵਿੱਚੋਂ ਸਾਗ ਕੱਢਿਆ ਸੀ, ਤੇ ਉਹ ਹੀ ਗਰਮ ਪਾਣੀ ਸਾਗ ਵਿੱਚ ਪਾਉਣਾ ਜੀ, ਠੰਡਾ ਪਾਣੀ ਨਹੀਂ ਪਾਉਣਾ। ਤੇ ਜਿੰਨੇ ਕੁ ਪਾਣੀ ਦੀ ਜ਼ਰੂਰਤ ਹੈ ਉਨਾ ਹੀ ਪਾਉਣਾ। ਤੇ ਆਪਾਂ ਪਾਣੀ ਪਾ ਕੇ ਇਹਨੂੰ ਸਾਗ ਨੂੰ ਪੰਜ ਤੋਂ ਦਸ ਮਿੰਟ ਪੱਕਣ ਲਈ ਰੱਖ ਦਾਂਗੇ ਤਾਂ ਕਿ ਸਾਰਾ ਕੁਛ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਸਕੇ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਆਪਣਾ ਸਾਗ ਜੀ ਬਣ ਕੇ ਬਿਲਕੁਲ ਤਿਆਰ ਏ ਤੇ ਆਪਾਂ ਇਹਨੂੰ ਰਾਗੀ ਦੀ ਰੋਟੀ ਨਾਲ ਖਾਵਾਂਗੇ। ਬਹੁਤ ਹੀ ਵਧੀਆ ਸਾਗ ਬਣਿਆ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।